ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਨਿਊ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਜੋ ਵੀਡੀਓਜ਼ ਨੋਟੀਫਿਕੇਸ਼ਨਸ ਨੇ ਉਹ ਤੁਹਾਡੇ ਸਾਰਿਆਂ ਦੇ ਕੋਲ ਪਹੁੰਚ ਜਾਣ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਆਪਾਂ ਆਪਣੇ ਚੈਨਲ ਤੇ ਸੱਚੀਆਂ ਹੱਡ ਬੀਤੀਆਂ, ਬਾਣੀ ਨਾਲ ਰਿਲੇਟਡ ਵੀਡੀਓਜ਼ ਤੇ ਮੋਟੀਵੇਸ਼ਨਲ ਵੀਡੀਓਜ਼ ਤੁਹਾਡੇ ਨਾਲ ਸਾਂਝੀਆਂ ਕਰੀਦੀਆਂ ਨੇ। ਸੋ ਇਸ ਕਰਕੇ ਇੱਕ ਵਾਰੀ ਫਿਰ ਰਿਕੁਐਸਟ ਕਰਦੇ ਹਾਂ, ਜੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਕੇ ਜਾਣਾ। ਸੋ ਵੀਡੀਓ ਸ਼ੇਅਰ ਕਰਨ ਦਾ ਮੋਟਿਵ ਇਹ ਵੀ ਹੁੰਦਾ ਵਾ ਤਾਂ ਕਿ ਜਿਹੜੇ ਆਪਣੇ ਹੋਰ ਭੈਣ ਭਰਾ ਵਾ ਜੀ, ਉਹਨਾਂ ਨੂੰ ਵੀ ਆਪਾਂ ਬਾਣੀ ਦੇ ਨਾਲ ਜੋੜ ਸਕੀਏ ਤੇ ਨਾਲ ਦੀ ਨਾਲ ਜੀ ਜੇ ਕਿਤੇ ਉਹ ਆਪਣੇ ਜੀਵਨ ਦੇ ਵਿੱਚ ਜੀ ਜਿਹੜੀਆਂ ਮੁਸ਼ਕਲਾਂ ਵਾ ਉਹਨਾਂ ਤੋਂ ਢੇਰੀ ਢਾਹ ਚੁੱਕੇ ਨੇ, ਉਹਨਾਂ ਨੂੰ ਆਪਾਂ ਮੋਟਿਵ ਕਰ ਸਕੀਏ ਮੋਟੀਵੇਸ਼ਨਲ ਵੀਡੀਓਜ਼ ਦੇ ਰਾਹੀਂ। ਸੋ ਜਿਹੜੀ ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਆ ਜੀ, ਇਹ ਹੈਗੀ ਸੱਚੀ ਹੱਡਬੀਤੀ, ਇਹ ਹੈਗੀ ਜੀ ਬਾਣੀ ਨਾਲ related video, so please share ਜ਼ਰੂਰ ਕਰਨਾ ਜੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ ਕਿ ਬਾਬਾ ਦੀਪ ਸਿੰਘ ਜੀ ਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਨ੍ਹਾਂ ਦੀ ਮਿਹਰ ਹੋ ਜਾਂਦੀ ਆ, waheguru ਸੱਚੇ ਪਾਤਸ਼ਾਹ ਦੀ ਮਿਹਰ ਹੋ ਜਾਂਦੀ ਆ, ਉਹਨਾਂ ਦੇ ਜੀਵਨ ਦੇ ਵਿੱਚ ਕੋਈ ਵੀ ਘਾਟ ਨਹੀਂ ਰਹਿੰਦੀ ਜੀ। ਸੋ ਤੁਹਾਨੂੰ ਜਿਵੇਂ ਪਤਾ ਹੈ ਜੀ ਕਿ ਸੰਡੇ ਦੀ ਸੰਡੇ ਜਿਵੇਂ ਲੋਕ chopehrasahib ਵੀ ਕੱਟ ਰਹੇ ਨੇ, ਕਾਫੀ ਲੋਕਾਂ ਨੂੰ ਪਤਾ ਲੱਗਿਆ ਜੀ chopehrasahib ਬਾਰੇ ਤੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ Shaheedganjsahib ਦੇਖੋ ਜੀ, ਉੱਥੇ ਪੈਰ ਰੱਖਣ ਨੂੰ ਥਾਂ ਨਹੀਂ ਹੁੰਦੀ, ਕਿਉਂਕਿ ਲੋਕਾਂ ਦੀਆਂ ਇੰਨੀਆਂ ਮਨੋਕਾਮਨਾਵਾਂ ਪੂਰੀਆਂ ਹੋ ਰਹੀਆਂ ਨੇ ਹਨਾ। ਲੋਕ ਘਰੇ ਵੀ ਚੁਪਹਿਰਾ ਕੱਟ ਰਹੇ ਨੇ, ਲੋਕ ਉੱਥੇ ਜਾ ਕੇ chopehrasahib ਕੱਟ ਰਹੇ ਨੇ। ਗੱਲ ਹੁੰਦੀ ਆ ਜੀ ਸ਼ਰਧਾ ਭਾਵਨਾ ਦੀ, ਗੱਲ ਹੁੰਦੀ ਆ ਵਿਸ਼ਵਾਸ ਦੀ। ਜਦੋਂ ਤੱਕ ਤੁਸੀਂ ਵਿਸ਼ਵਾਸ ਨਹੀਂ ਰੱਖਦੇ, ਉਦੋਂ ਤੱਕ ਜੀ ਉਸ ਪਰਮਾਤਮਾ ਦੀ ਮਿਹਰ ਨਹੀਂ ਹੁੰਦੀ, ਕਿ ਜੋ ਪਰਮਾਤਮਾ ਜੀ ਉਹ ਵੀ ਪਹਿਲਾਂ ਬੰਦੇ ਦਾ ਵਿਸ਼ਵਾਸ ਦੇਖਦਾ ਆ। ਅੱਜ ਦੀ ਜਿਹੜੀ ਸੱਚੀ ਹੱਡ ਬੀਤੀ ਆ ਜੀ, ਉਹਦੇ ਵਿੱਚ ਬਾਬਾ ਦੀਪ ਸਿੰਘ ਜੀ ਦੀ ਜਿਹੜੇ ਸ਼ਹੀਦ ਸਿੰਘਾਂ ਦੀ ਇੱਕ ਪਰਿਵਾਰ ਤੇ ਕਿਵੇਂ ਕਿਰਪਾ ਹੁੰਦੀ ਹੈ ਜੀ, ਤੇ ਆਪਾਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਜਿਹੜੀ ਸੱਚੀ ਹੱਡ ਬੀਤੀ ਆ, ਵੀਰ ਜੀ ਦੱਸਦੇ ਨੇ ਕਿ ਮੇਰੇ ਪਰਿਵਾਰ ਦੇ ਵਿੱਚ ਇੱਕ ਮੈਂ ਤੇ ਇੱਕ ਮੇਰੀ ਭੈਣ ਤੇ ਇੱਕ ਮੇਰੇ ਪਿਤਾ ਜੀ, ਅਸੀਂ ਤਿੰਨ ਜਣੇ ਰਹਿੰਦੇ ਹੁੰਦੇ ਆ। ਸੋ ਵੀਰ ਜੀ ਦੱਸਦੇ ਨੇ ਕਿ ਜਿਹੜੀ ਮੇਰੀ ਮਾਤਾ ਜੀ ਆ, ਉਹਨਾਂ ਦੀ ਡੈਥ ਹੋ ਚੁੱਕੀ ਹੁੰਦੀ ਆ ਕਾਫੀ ਟਾਈਮ ਪਹਿਲਾਂ। ਸੋ ਸਾਡੇ ਪਰਿਵਾਰ ਦੇ ਵਿੱਚ ਅਸੀਂ ਹੁਣ ਤਿੰਨ ਜੀ ਹੁੰਨੇ ਆ, ਮੇਰੇ ਫਾਦਰ ਸਾਹਿਬ, ਮੇਰੀ ਭੈਣ ਤੇ ਇੱਕ ਮੈਂ। ਬ੍ਰਦਰ ਦੱਸਦੇ ਨੇ ਕਿ ਸਾਡੇ ਕੋਲ ਛੇ ਸੱਤ ਕਿੱਲੇ ਜ਼ਮੀਨ ਦੇ ਹੁੰਦੇ ਆ, ਪਰ ਜ਼ਮੀਨ ਹੋਣ ਦੇ ਬਾਵਜੂਦ ਵੀ ਵੀਰ ਜੀ ਦੱਸਦੇ ਨੇ ਕਿ ਸਾਡੇ ਜਿਹੜੀ ਘਰ ਦੇ ਹਾਲਾਤ ਸੀ ਬਹੁਤ ਜ਼ਿਆਦਾ ਖਰਾਬ ਸੀਗੇ। ਘਰ ਦੀ ਆਰਥਿਕ ਸਥਿਤੀ ਸੀਗੀ ਜੀ ਬਹੁਤ ਹੀ ਜ਼ਿਆਦਾ ਖਰਾਬ ਸੀਗੀ। ਤੇ ਵੀਰ ਜੀ ਦੱਸਦੇ ਨੇ ਕਿ ਛੇ ਸੱਤ ਕਿੱਲੇ ਜਿਹੜੇ ਜ਼ਮੀਨ ਦੇ ਵੀ ਸੀਗੇ ਜੀ, ਉਹਦੇ ਵਿੱਚੋਂ ਵੀ ਸਾਨੂੰ ਕੁਝ ਨਹੀਂ ਬਚਦਾ ਬਚਾਉਂਦਾ ਸੀਗਾ। ਤੇ ਯਾਨੀ ਕਈ ਵਾਰ ਤਾਂ ਇਦਾਂ ਦੇ ਹਾਲਾਤ ਹੋ ਜਾਂਦੇ ਸੀਗੇ ਕਿ ਅਸੀਂ ਆਪਦੇ ਜਿਹੜੇ ਖਰਚਿਆਂ ਕਰਨੀ ਉਹ ਵੀ ਬਹੁਤ ਔਖੇ ਹੋ ਜਾਂਦੇ ਸੀ। ਤੇ ਵੀਰ ਜੀ ਦੱਸਦੇ ਨੇ ਕਿ ਸਾਡਾ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਬਹੁਤ ਜ਼ਿਆਦਾ ਵਿਸ਼ਵਾਸ ਸੀਗਾ ਤੇ ਜਿਹੜੇ ਸਾਡੇ ਘਰ ਦੇ ਮੈਂਬਰ ਆ ਉਹ ਵੀ ਜੀ ਬਾਣੀ ਪੜ੍ਹਦੇ ਹੁੰਦੇ ਸੀ, ਗੁਰਦੁਆਰਾ ਸਾਹਿਬ ਵੀ ਜਾਂਦੇ ਸੀ। ਵੀਰ ਜੀ ਦੱਸਦੇ ਨੇ ਕਿ ਕੋਈ ਮੱਸਿਆ ਆਉਣੀ, ਕੋਈ ਸੰਗਰਾਂਦ ਆਉਣੀ, ਕਿ ਉਸ ਦਿਨ ਵੀ ਮੈਂ ਗੁਰਦੁਆਰਾ ਸਾਹਿਬ ਜ਼ਰੂਰ ਜਾਣਾ। ਦੱਸਦੇ ਨੇ ਕਿ ਮੇਰੇ ਸਿਸਟਰ ਵੀ ਸੁਬਾਹ ਉੱਠ ਕੇ nitnem ਵੀ ਕਰਦੇ, ਫਿਰ ਉਹਨਾਂ ਨੇ ਘਰ ਦੇ ਸਾਰੇ ਕੰਮ ਕਾਰ ਕਰਕੇ ਦਿਨ ਦੇ ਵਿੱਚ ਫ੍ਰੀ ਹੋ ਕੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ, ਸ਼ਾਮ ਨੂੰ ਰਹਿਰਾਸ ਸਾਹਿਬ ਕਰਨੀ, ਰਾਤ ਨੂੰ ਕੀਰਤਨ ਸੋਹਿਲਾ ਪੜ੍ਹਨਾ। ਦੇ ਸਾਰੇ ਜੀਆਂ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਅਟੁੱਟ ਵਿਸ਼ਵਾਸ ਸੀਗਾ। ਜੀ ਦੱਸਦੇ ਨੇ ਕਿ ਜਿਹੜੇ ਮੇਰੇ ਫਾਦਰ ਸਾਹਿਬ ਆ, ਉਹ ਪਹਿਲਾਂ ਬਹੁਤ ਡਰਿੰਕ ਕਰਦੇ ਹੁੰਦੇ ਸੀਗੇ, ਪਰ ਜਦੋਂ ਘਰ ਦੇ ਹਾਲਾਤ ਇਦਾਂ ਦੇ ਹੋਣ ਲੱਗ ਗਏ, ਸੋ ਉਹਨਾਂ ਨੇ ਵੀ ਜੀ ਹੌਲੀ ਹੌਲੀ ਕਰਕੇ ਡਰਿੰਕ ਵੀ ਕਰਨੀ ਛੱਡਤੀ। ਸੋ ਉਹ ਵੀ ਗੁਰਦੁਆਰਾ ਸਾਹਿਬ ਜਾਣ ਲੱਗ ਗਏ ਜੀ, ਕਾਫੀ ਉਹਨਾਂ ਨੇ ਬਾਣੀ ਵਗੈਰਾ ਪੜ੍ਹਨੀ ਸ਼ੁਰੂ ਕਰਤੀ। ਸੋ ਵੀਰ ਜੀ ਦੱਸਦੇ ਨੇ ਕਿ ਸੋ ਸਾਡੇ ਘਰ ਦੇ ਵਿੱਚ ਹੁਣ ਕੋਈ ਇਦਾਂ ਨਹੀਂ ਸੀਗਾ ਕਿ ਮੀਟ, ਆਂਡਾ, ਸ਼ਰਾਬ ਕੋਈ ਵੀ ਵੀਰ ਜੀ ਕਹਿੰਦੇ ਨਹੀਂ ਖਾਂਦਾ ਸੀਗਾ। ਈਵਨ ਕਹਿੰਦੇ ਹਜੇ ਫਾਦਰ ਸਾਹਿਬ ਨੇ ਤਾਂ ਪਹਿਲਾਂ ਕਿਤੇ ਡਰਿੰਕ ਕਰ ਵੀ ਲਈ। ਵੀਰ ਜੀ ਦੱਸਦੇ ਨੇ ਕਿ ਮੈਂ ਕਦੀ ਵੀ ਡਰਿੰਕ ਨਹੀਂ ਕੀਤੀ, ਨਾ ਕਦੀ ਮਾਸ ਖਾਦਾ, ਨਾ ਮੀਟ ਖਾਦਾ। ਵੀਰ ਜੀ ਕਹਿੰਦੇ ਮੈਂ ਆਂਡਾ ਤੱਕ, ਮੈਂ ਕਦੀ ਇਦਾਂ ਦੀਆਂ ਚੀਜ਼ਾਂ ਨੂੰ ਹੱਥ ਤੱਕ ਨਹੀਂ ਲਾਇਆ ਸੀ। ਵੀਰ ਜੀ ਦੱਸਦੇ ਨੇ ਕਿ ਮੈਂ ਅੰਮ੍ਰਿਤ ਤਾਂ ਨਹੀਂ ਛਕਿਆ ਹੋਇਆ ਸੀ, ਮੈਂ ਕੇਸ ਵੀ ਨਹੀਂ ਰੱਖੇ ਸੀਗੇ, ਪਰ ਦੱਸਦੇ ਨੇ ਪਰ ਮੇਰਾ ਗੁਰੂ ਗ੍ਰੰਥ ਸਾਹਿਬ ਜੀ ਤੇ ਬਹੁਤ ਹੀ ਜ਼ਿਆਦਾ ਅਟੁੱਟ ਵਿਸ਼ਵਾਸ ਸੀਗਾ। ਤੇ ਵੀਰ ਜੀ ਦੱਸਦੇ ਨੇ ਕਿ ਸਾਡੇ ਘਰ ਦੇ ਵਿੱਚ ਇਦਾਂ ਹੀ ਸਾਰੇ ਜੀ ਜੀ ਬਾਣੀ ਦੇ ਨਾਲ ਜੁੜੇ ਹੋਏ ਸੀਗੇ। ਹਜੇ ਪਿਤਾ ਜੀ ਸੀਗੇ, ਉਹਨਾਂ ਨੇ ਅੰਮ੍ਰਿਤ ਜ਼ਰੂਰ ਛਕ ਲਿਆ ਸੀਗਾ, ਪਰ ਮੇਰੀ ਸਿਸਟਰ ਨੇ ਤੇ ਹਜੇ ਮੈਂ ਅੰਮ੍ਰਿਤ ਨਹੀਂ ਛਕਿਆ ਸੀਗਾ। ਦੱਸਦੇ ਨੇ ਸਾਡਾ ਗੁਰੂ ਗ੍ਰੰਥ ਸਾਹਿਬ ਜੀ ਤੇ ਤਾਂ ਵਿਸ਼ਵਾਸ ਬਹੁਤ ਸੀਗਾ, ਪਰ ਫਿਰ ਵੀ ਜੀ ਆਪਾਂ ਮਨੁੱਖ ਵਾ, ਇਨਸਾਨ ਆ, ਕਿਤੇ ਨਾ ਕਿਤੇ ਆਪਣਾ ਜਿਹੜਾ ਮਨ ਵਾ ਉਹ ਡੋਲ ਹੀ ਜਾਂਦਾ ਆ। ਸੋ ਵੀਰ ਜੀ ਕਹਿੰਦੇ ਕਿ ਘਰ ਦੇ ਹਾਲਾਤ ਕਈ ਵਾਰ ਇੰਨੇ ਖਰਾਬ ਹੋਣੇ ਜੀ, ਦੱਸਦੇ ਨੇ ਕਿ ਅਸੀਂ ਕਈ ਵਾਰੀ ਇੰਨੇ ਮਜਬੂਰ ਹੋਣਾ ਪੈਸਿਆਂ ਵੱਲੋਂ, ਤੇ ਅਸੀਂ ਕਈ ਵਾਰ ਪੈਸੇ ਦੀ ਮਦਦ ਵੀ ਲੈਣੀ, ਕਈ ਵਾਰ ਰਿਸ਼ਤੇਦਾਰਾਂ ਤੋਂ ਲੈਣੀ, ਕਈ ਵਾਰ ਪਿੰਡ ਦੇ ਲੋਕਾਂ ਤੋਂ ਅਸੀਂ ਪੈਸਿਆਂ ਦੀ ਮਦਦ ਲੈਣੀ। ਕਿ ਦੱਸਦੇ ਨੇ ਕਹਿੰਦੇ ਕਈ ਵਾਰ ਮੈਂ ਆਪਣੇ ਯਾਰਾਂ ਦੋਸਤਾਂ ਤੋਂ ਪੈਸੇ ਫੜਨੇ, ਸੋ ਕਈ ਕਹਿੰਦੇ ਇਦਾਂ ਹੀ ਪੈਸੇ ਫੜ ਫੜ ਕੇ ਵਿਆਜ ਇੰਨਾ ਉੱਪਰੋਂ ਪੈ ਜਾਣਾ ਜੀ। ਵੀਰ ਜੀ ਕਹਿੰਦੇ ਸਾਡੇ ਕੋਲ ਪੈਸਾ ਹੀ ਨਹੀਂ ਮੋੜ ਹੋ ਰਿਹਾ ਸੀਗਾ, ਕਿ ਕਰਜ਼ਾ ਵੀ ਬਹੁਤ ਚੜ ਗਿਆ ਸੀ ਸਿਰ ਤੇ। ਵੀਰ ਜੀ ਕਹਿੰਦੇ ਕਈ ਵਾਰੀ ਮਨ ਬਹੁਤ ਜ਼ਿਆਦਾ ਨਿਰਾਸ਼ ਹੋ ਜਾਣਾ। ਵੀਰ ਜੀ ਕਹਿੰਦੇ ਕਿਉਂਕਿ ਫਿਰ ਮਨ ਐਵੇਂ ਉਦਾਸ ਹੁੰਦਾ ਸੀਗਾ ਕਿ ਬਾਣੀ ਵੀ ਪੜ੍ਹੀ ਦੀ ਆ, ਗੁਰਦੁਆਰਾ ਸਾਹਿਬ ਵੀ ਜਾਈਦਾ ਵਾ, ਕਿ ਪਰਮਾਤਮਾ ਜੀ ਮਿਹਰ ਕਿਉਂ ਨਹੀਂ ਕਰਦੇ, ਕਿਉਂ ਸਾਡੇ ਘਰ ਦੀ ਗਰੀਬੀ ਨੂੰ ਦੂਰ ਨਹੀਂ ਕਰਦੇ। ਤੇ ਵੀਰ ਜੀ ਕਹਿੰਦੇ ਕੀ ਹੁੰਦਾ ਕਿ ਬਹੁਤ ਜ਼ਿਆਦਾ ਇਦਾਂ ਮਨ ਵੀ ਕਈ ਵਾਰ ਡੋਲ ਜਾਣਾ। ਕਹਿੰਦੇ ਕਿ ਕਈ ਵਾਰ ਏਦਾਂ ਹੀ ਜਦੋਂ ਮਨ ਡੋਲ ਗਿਆ ਸੀ ਇੱਕ ਦੋ ਵਾਰ ਥੋੜਾ ਹਨਾ ਪੁੱਛ ਪੜਤਾਲ ਦੇ ਚੱਕਰਾਂ 'ਚ ਵੀ ਪੈ ਗਏ, ਜਿਵੇਂ ਸਿਆਣਿਆਂ ਕੋਲ ਗਏ, ਪੰਡਤਾਂ ਕੋਲ ਗਏ। ਤੇ ਵੀਰ ਜੀ ਕਹਿੰਦੇ ਪਰ ਸਾਡੇ ਯਾਨੀ ਕੋਈ ਉਹ ਜਾਣਾ ਕੋਈ ਕੰਮ ਨਾ ਆਇਆ, ਕਿ ਸਾਡੇ ਜਿਹੜੇ ਹਾਲਾਤ ਸੀ ਘਰ ਦੇ ਉਸ ਤੋਂ ਵੀ ਜ਼ਿਆਦਾ ਕਹਿੰਦੇ ਖਰਾਬ ਹੋਣੇ ਸ਼ੁਰੂ ਹੋ ਗਏ। ਸੋ ਵੀਰ ਜੀ ਕਹਿੰਦੇ ਕਿ ਮੈਂ ਫਿਰ ਗੁਰਦੁਆਰਾ ਸਾਹਿਬ ਜਾ ਕੇ ਮਾਫੀ ਵੀ ਮੰਗੀ ਉੱਥੇ ਜਾ ਕੇ। ਤੇ ਵੀਰ ਜੀ ਕਹਿੰਦੇ ਅਸੀਂ ਘਰ ਵੀ ਸਲਾਹ ਕੀਤੀ ਕਿ ਮੈਂ ਆਪਣੀ ਭੈਣ ਨੂੰ ਤੇ ਆਪਣੇ ਫਾਦਰ ਸਾਹਿਬ ਨੂੰ ਇੰਨੀ ਗੱਲ ਕਹਿਤੀ ਕਿ ਹੁਣ ਜੋ ਮਰਜ਼ੀ ਹੋ ਜਾਏ ਹਨਾ, ਦੁੱਖ ਸੁੱਖ ਜ਼ਿੰਦਗੀ 'ਚ ਲਿਖੇ ਹੀ ਹੁੰਦੇ ਨੇ, ਕਿ ਮੈਂ ਹੁਣ ਕਿਤੇ ਵੀ ਅਸੀਂ ਮੁੜ ਕੇ ਪੁੱਛ-ਗਿੱਛ ਕਰਨ ਨਹੀਂ ਜਾਣੀ ਹੈਗੀ, ਕਿ ਜਿਵੇਂ ਪਰਮਾਤਮਾ ਸਾਨੂੰ ਜਿਹੜੀ ਰਜ਼ਾ 'ਚ ਰੱਖਣਾ ਚਾਹੁੰਦਾ ਹੈ ਵਾ ਸਾਨੂੰ ਮਨਜ਼ੂਰ ਆ, ਕਿ ਜੇ ਸਾਡੇ ਕਰਮਾਂ 'ਚ ਸੁੱਖ ਲਿਖਿਆ ਹੋਇਆ ਤਾਂ ਸਾਨੂੰ ਮਿਲ ਜੂਗਾ, ਨਹੀਂ ਲਿਖਿਆ ਹੋਇਆ ਤੇ ਕਹਿੰਦੇ ਪਰਮਾਤਮਾ ਦੀ ਰਜ਼ਾ ਕੀ ਪਤਾ ਹਨਾ, ਜੇ ਆਪਾਂ ਗਰੀਬੀ 'ਚ ਟਾਈਮ ਕੱਢਣਾ ਫਿਰ ਗਰੀਬੀ 'ਚ ਕੱਢਣਾ ਪੈਣਾ, ਕਿ ਉਸ ਪਰਮਾਤਮਾ ਦੇ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ। ਜੀ ਕਹਿੰਦੇ ਕਿ ਮੈਂ ਮਨ ਬਣਾ ਲਿਆ ਕਿ ਅੱਜ ਤੋਂ ਬਾਅਦ ਅਸੀਂ ਕਦੀ ਵੀ ਕਿਸੇ ਨੂੰ ਪੁੱਛਣ ਨਹੀਂ ਜਾਣਾ, ਕਿ ਅਸੀਂ ਸਿਰਫ ਗੁਰਦੁਆਰਾ ਸਾਹਿਬ ਜਾਵਾਂਗੇ, ਬਾਣੀ ਪੜਾਂਗੇ, ਕਿ ਜੇ ਪਰਮਾਤਮਾ ਨੇ ਮਿਹਰ ਕਰਨੀ ਹੋਈ ਕਰ ਦੇਣਗੇ।
ਸੋ ਵੀਰ ਜੀ ਕਹਿੰਦੇ ਕਿ ਇਦਾਂ ਹੀ ਹੁੰਦਾ ਜੀ ਕਿ ਅਸੀਂ ਗੁਰਦੁਆਰਾ ਸਾਹਿਬ ਵੀ ਜਾਂਦੇ ਆ, ਬਾਣੀ ਵੀ ਪੜ੍ਹਦੇ ਆ। ਤੇ ਵੀਰ ਜੀ ਕਹਿੰਦੇ ਇਦਾਂ ਹੀ ਚਲੋ ਦਿਨ ਲੰਘੀ ਜਾਂਦੇ ਆ। ਤੇ ਕਹਿੰਦੇ ਇੱਕ ਦਿਨ ਕੀ ਹੁੰਦਾ ਆ ਕਿ ਸਾਡੇ ਜਿਹੜੇ ਸਾਡੇ ਚਾਚੀ ਜੀ ਹੁੰਦੇ ਨੇ ਜਿਹੜੇ ਨਾਲ ਦੇ ਘਰ ਦੇ, ਉਹ ਇੱਕ ਦਿਨ ਇਦਾਂ ਹੀ ਸਾਡੇ ਘਰ ਆਉਂਦੇ ਨੇ। ਕਹਿੰਦੇ ਮੇਰੇ ਸਿਸਟਰ ਦੀ ਥੋੜੀ ਤਬੀਅਤ ਖਰਾਬ ਹੋ ਜਾਂਦੀ ਆ, ਉਹਨਾਂ ਦਾ ਹਾਲ ਚਾਲ ਪੁੱਛਣ ਆਉਂਦੇ ਨੇ। ਤੇ ਵੀਰ ਜੀ ਕਹਿੰਦੇ ਕਿ ਜਿਹੜੇ ਪਿੰਡ ਵਾਲੇ ਹੁੰਦੇ ਆ, ਜਿਹੜੇ ਚਾਚੇ ਤਾਏ ਹੁੰਦੇ ਆ, ਉਹ ਵੀ ਸਾਡੇ ਘਰ ਦੀਆਂ ਜਿਹੜੀਆਂ ਸਥਿਤੀਆਂ ਵਾ ਉਹਨਾਂ ਤੋਂ ਜਾਣੂ ਹੁੰਦੇ ਆ। ਤੇ ਵੀਰ ਜੀ ਦੱਸਦੇ ਨੇ ਕਿ ਏਦਾਂ ਚਲੋ ਜਦੋਂ ਚਾਚੀ ਜੀ ਆਉਂਦੇ ਨੇ ਤੇ ਘਰੇ ਹਾਲ ਚਾਲ ਪੁੱਛਦੇ ਨੇ ਤੇ ਕੰਮਕਾਰ ਬਾਰੇ ਵੀ ਪੁੱਛਦੇ ਨੇ। ਕਹਿੰਦੇ ਤੇ ਅਸੀਂ ਉਹੀ ਦੱਸਦੇ ਆ ਕਿ ਬਸ ਏਦਾਂ ਆਈ ਚਲਾਈ ਹੀ ਚੱਲਦੀ ਆ, ਕਿ ਪਤਾ ਨਹੀਂ ਬਾਣੀ ਵੀ ਪੜ੍ਹਦੇ ਆ, ਗੁਰਦੁਆਰਾ ਸਾਹਿਬ ਵੀ ਜਾਂਦੇ ਆ, ਕਿ ਪਤਾ ਨਹੀਂ ਪਰਮਾਤਮਾ ਸਾਡੇ ਕੋਲ ਕੋਈ ਭੁੱਲ ਤਾਂ ਨਹੀਂ ਹੋਈ ਹੋਈ, ਕਿ ਜੋ ਸਾਡੇ ਤੇ ਵਾਹਿਗੁਰੂ ਜੀ ਦੀ ਮਿਹਰ ਨਹੀਂ ਹੋ ਰਹੀ। ਸੋ ਕਹਿੰਦੇ ਕਿ ਜਿਹੜੇ ਬਜ਼ੁਰਗ ਹੁੰਦੇ ਆ ਹਨਾ, ਉਹਨਾਂ ਨੂੰ ਆਪਣੇ ਘਰ ਦਾ ਸਾਰਾ ਕੁਝ ਪਤਾ ਹੁੰਦਾ ਵਾ। ਸੋ ਕਹਿੰਦੇ ਜਿਹੜੇ ਚਾਚੀ ਜੀ ਹੁੰਦੇ ਆ ਉਹ ਸਾਨੂੰ ਦੱਸ ਕੇ ਜਾਂਦੇ ਆ ਕਿ ਜਿਹੜੇ ਤੁਹਾਡੇ ਬਜ਼ੁਰਗ ਹੁੰਦੇ ਸੀ ਕਿ ਉਹ ਕਿ ਉਹ ਸ਼ਹੀਦਾਂ ਸਿੰਘਾਂ ਦੇ ਨਾਮ ਦਾ ਦਸਵੰਧ ਕੱਢਦੇ ਹੁੰਦੇ ਸੀਗੇ, ਕਿ ਤੁਸੀਂ ਵੀ ਕੱਢ ਕੇ ਦੇਖੋ, ਕੀ ਪਤਾ ਤੁਹਾਡੇ ਤੇ ਮਿਹਰ ਹੋ ਜਾਵੇ। ਸੋ ਵੀਰ ਜੀ ਕਹਿੰਦੇ ਕਿ ਜਦੋਂ ਸਾਡੀ ਚਾਚੀ ਜੀ ਨੇ ਇਦਾਂ ਦੱਸਿਆ ਕਿ ਤੁਹਾਡੇ ਜਿਹੜੇ ਦਾਦਾ ਦਾਦੀ ਬਜ਼ੁਰਗ ਸੀਗੇ ਕਿ ਉਹ ਦਸਵੰਧ ਕੱਢਦੇ ਹੁੰਦੇ ਸੀ, ਵੀਰ ਜੀ ਕਹਿੰਦੇ ਕਿ ਸਾਡੀ ਤਨਖਾਹ ਤਾਂ ਇੰਨੀ ਨਹੀਂ ਸੀ, ਕਿਉਂਕਿ ਇੰਨੀ ਇਨਕਮ ਨਹੀਂ ਹੁੰਦੀ ਸੀ। ਕਹਿੰਦੇ ਸਾਡੀ ਅਸੀਂ ਸੋਚਿਆ ਪਰਿਵਾਰ ਦੇ ਮੈਂਬਰਾਂ ਨੇ ਕਿ ਜਿੰਨੀ ਵੀ ਸਾਡੇ ਤੋਂ ਕਮਾਈ ਆਉਂਦੀ ਆ, ਜੋ ਵੀ ਆ, ਜਿੰਨੀ ਸਾਡੀ ਅਸੀਂ ਆਪਣੀ ਹੈਸੀਅਤ ਦੇ ਹਿਸਾਬ ਨਾਲ ਜਿੰਨਾ ਅਸੀਂ ਦਸਵੰਧ ਕੱਢ ਸਕਦੇ ਹੋਵਾਂਗੇ ਕਿ ਅਸੀਂ ਕੱਢਿਆ ਕਰਾਂਗੇ। ਸੋ ਵੀਰ ਜੀ ਕਹਿੰਦੇ ਕਿ ਅਸੀਂ ਇਹਦੀ ਦਸਵੰਧ ਕੱਢਣਾ ਵੀ ਸ਼ੁਰੂ ਕੀਤਾ ਗੁਰਦੁਆਰਾ ਸਾਹਿਬ। ਕਹਿੰਦੇ ਜਿਸ ਚੀਜ਼ ਦੀ ਜ਼ਰੂਰਤ ਹੋਣੀ ਕਿ ਅਸੀਂ ਪਤਾ ਕਰ ਲੈਣਾ ਕਿ ਗੁਰਦੁਆਰਾ ਸਾਹਿਬ ਕਿਹੜੀ ਚੀਜ਼ ਦੀ ਜ਼ਰੂਰਤ ਆ, ਜਾਂ ਕਹਿੰਦੇ ਅਸੀਂ ਆਪਣੀ ਜੇਬ ਦੇ ਹਿਸਾਬ ਦੇ ਨਾਲ ਕਹਿੰਦੇ ਜਿੰਨਾ ਕੁ ਸਾਡੇ ਕੋਲ ਹੋਣਾ ਅਸੀਂ ਦਸਵੰਧ ਗੁਰਦੁਆਰਾ ਸਾਹਿਬ ਦੇਣਾ ਅਸੀਂ ਸ਼ੁਰੂ ਕਰਤਾ। ਤੇ ਵੀਰ ਜੀ ਕਹਿੰਦੇ ਕਿ ਜਦੋਂ ਅਸੀਂ ਦਸਵੰਧ ਦੇਣਾ ਸ਼ਹੀਦਾਂ ਸਿੰਘਾਂ ਦੇ ਨਾਮ ਦਾ ਸ਼ੁਰੂ ਕਰਿਆ, ਵੀਰ ਜੀ ਕਹਿੰਦੇ ਕਿ ਤੁਸੀਂ ਮੰਨਣਾ ਨਹੀਂ, ਹੌਲੀ ਹੌਲੀ ਯਾਨੀ ਸਾਡੇ ਘਰ ਦੇ ਹਾਲਾਤ ਸੁਧਰਨ ਲੱਗ ਗਏ। ਹੌਲੀ ਹੌਲੀ ਕਹਿੰਦੇ ਉਹੀ ਛੇ ਸੱਤ ਕਿੱਲੇ ਜ਼ਮੀਨ ਦੇ ਜਿਨ੍ਹਾਂ ਤੇ ਬਰਕਤ ਹੀ ਨਹੀਂ ਹੁੰਦੀ ਸੀ ਕਮਾਈ ਦੀ, ਤੇ ਵੀਰ ਜੀ ਕਹਿੰਦੇ ਕਿ ਇੰਨੀ ਕਮਾਈ 'ਚ ਬਰਕਤ ਹੋਣੀ ਸ਼ੁਰੂ ਹੋ ਗਈ। ਕਹਿੰਦੇ ਕਿ ਵੀਰ ਜੀ ਦੱਸਦੇ ਨੇ, ਕਹਿੰਦੇ ਕਿ ਅਸੀਂ ਹੌਲੀ ਹੌਲੀ ਯਾਨੀ ਜਿਹੜਾ ਪੈਸਾ ਵਾ ਉਹ ਵੀ ਟਿਕਣ ਲੱਗ ਗਿਆ ਘਰ ਦੇ ਵਿੱਚ। ਵੀਰ ਜੀ ਕਹਿੰਦੇ ਅਸੀਂ ਮਿਹਨਤ ਕਰ ਕਰਕੇ ਥੋੜੇ ਥੋੜੇ ਕਰਕੇ ਲੋਕਾਂ ਦਾ ਜਿਹੜਾ ਪੈਸਾ ਦੇਣ ਵਾਲਾ ਸੀ ਉਹ ਵੀ ਦੇਣਾ ਸ਼ੁਰੂ ਕਰਿਆ। ਸੋ ਵੀਰ ਜੀ ਕਹਿੰਦੇ ਕਿ ਇਦਾਂ ਕਰਕੇ ਚਲੋ ਬਾਬਾ ਦੀਪ ਸਿੰਘ ਜੀ ਦੀ ਸਾਡੇ ਪਰਿਵਾਰ ਤੇ ਕਿਰਪਾ ਹੋਈ ਤੇ ਅਸੀਂ ਕਰਜ਼ੇ ਤੋਂ ਵੀ ਮੁਕਤ ਹੋ ਗਏ। ਵਾਹਿਗੁਰੂ ਜੀ ਨੇ ਬਹੁਤ ਸੋਹਣੇ ਦਿਨ ਲਿਆ। ਤੇ ਵੀਰ ਜੀ ਦੱਸਦੇ ਨੇ, ਕਹਿੰਦੇ ਕਿ ਫਿਰ ਕੀ ਹੁੰਦਾ ਆ ਕਿ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਅਸੀਂ ਸ਼ੁਕਰਾਨਾ ਕਰਦੇ ਆ। ਤੇ ਵੀਰ ਜੀ ਕਹਿੰਦੇ ਕਿ ਉਸ ਤੋਂ ਬਾਅਦ ਕਹਿੰਦੇ ਮੈਂ ਇਹ ਵੀ ਸੋਚਦਾ ਵਾਂ ਕਿ ਚਲੋ ਖੇਤਾਂ ਦੀ ਤਾਂ ਜੋ ਛੇ ਸੱਤ ਕਿੱਲਿਆਂ ਤੋਂ ਆਪਣੀ ਕਮਾਈ ਹੋ ਹੀ ਰਹੀ ਆ, ਕਿ ਕਿਉਂ ਨਾ ਮੈਂ ਨਾਲ ਦੀ ਨਾਲ ਕੋਈ ਸਾਈਡ ਬਿਜ਼ਨਸ ਸ਼ੁਰੂ ਕਰਾਂ।
ਤੇ ਵੀਰ ਜੀ ਦੱਸਦੇ ਨੇ, ਕਹਿੰਦੇ ਕਿ ਕਿ ਮੈਂ ਖਾਣ ਪੀਣ ਦਾ ਕੰਮ ਖੋਲ੍ਹਣ ਬਾਰੇ ਸੋਚਿਆ ਕਿ ਵੀਰ ਜੀ ਕਹਿੰਦੇ ਕਿ ਮੈਂ ਫਾਸਟ ਫੂਡ ਤੋਂ ਕਿਤੋਂ ਕੰਮ ਸਿੱਖਿਆ ਜੀ ਕੁਛ ਕਿ ਮਹੀਨੇ ਲਾ ਕੇ। ਤੇ ਵੀਰ ਜੀ ਕਹਿੰਦੇ ਜਦੋਂ ਫਾਸਟ ਫੂਡ ਦਾ ਕੰਮ ਸਿੱਖਿਆ, ਕਹਿੰਦੇ ਉਸ ਤੋਂ ਬਾਅਦ ਮੈਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਦਕਾ ਵੀਰ ਜੀ ਕਹਿੰਦੇ ਮੈਂ ਇੱਕ ਆਪਣਾ ਇੱਕ ਕਾਰਟ ਲਗਾਈ। ਵੀਰ ਜੀ ਕਹਿੰਦੇ ਉਹਦੇ 'ਚ ਮੈਂ ਫਾਸਟ ਫੂਡ ਦਾ ਕੰਮ ਸ਼ੁਰੂ ਕਰਿਆ। ਫਾਸਟ ਫੂਡ ਦਾ ਕਹਿੰਦੇ ਬਾਬਾ ਦੀਪ ਸਿੰਘ ਜੀ ਦੀ ਮਿਹਰ ਦੇ ਨਾਲ ਇੰਨੀ ਕਿਰਪਾ ਹੋਈ, ਇੰਨੀ ਕਿਰਪਾ ਹੋਈ, ਕਹਿੰਦੇ ਕਿਉਂਕਿ ਅਸੀਂ ਦਸਵੰਧ ਵੀ ਕੱਢਦੇ ਹੁੰਦੇ ਸੀਗੇ। ਤੇ ਵੀਰ ਜੀ ਦੱਸਦੇ ਨੇ, ਕਹਿੰਦੇ ਕਿ ਹੌਲੀ ਹੌਲੀ ਮੈਨੂੰ ਨਹੀਂ ਪਤਾ ਕਿ ਪਰਮਾਤਮਾ ਨੇ, ਬਾਬਾ ਦੀਪ ਸਿੰਘ ਜੀ ਨੇ ਕਿੱਥੋਂ ਇੰਨੀ ਮਿਹਰ ਕੀਤੀ। ਤੇ ਵੀਰ ਜੀ ਦੱਸਦੇ, ਕਹਿੰਦੇ ਮੈਂ ਇੱਕ ਯਾਨੀ ਕਾਰਟ ਤੋਂ ਕਹਿੰਦੇ ਅੱਜ ਮੈਂ ਆਪਣਾ ਰੈਸਟੋਰੈਂਟ ਚਲਾ ਰਿਹਾ ਵਾਂ ਕਿ ਬਾਬਾ ਦੀਪ ਸਿੰਘ ਜੀ ਦੀ ਬਹੁਤ ਕਿਰਪਾ ਸਾਡੇ ਪਰਿਵਾਰ ਤੇ। ਤੇ ਵੀਰ ਜੀ ਦੱਸਦੇ ਨੇ, ਕਹਿੰਦੇ ਕਿ ਚਲੋ ਅਸੀਂ ਫਿਰ ਆਪਣਾ ਘਰ ਵੀ ਸੈੱਟ ਕੀਤਾ, ਘਰ ਵੀ ਸਹੀ ਕੀਤਾ ਤੇ ਘਰ ਦੇ ਵਿੱਚ ਕਹਿੰਦੇ ਬਹੁਤ ਹੁਣ ਵਧੀਆ ਆਮਦਨ ਵੀ ਆਉਣ ਲੱਗ ਗਈ, ਬਰਕਤ ਰਹਿਣ ਲੱਗ ਗਈ, ਘਰ ਦੇ ਸਾਰੇ ਜੀ ਅਸੀਂ ਬਹੁਤ ਖੁਸ਼ ਰਹਿੰਦੇ ਸੀ। ਤੇ ਵੀਰ ਜੀ ਕਹਿੰਦੇ ਪਰ ਇੱਕ ਯਾਨੀ ਪ੍ਰੋਬਲਮ ਇਹ ਆਂਦੀ ਪਈ ਸੀ ਕਿ ਮੇਰੀ ਤੇ ਮੇਰੀ ਸਿਸਟਰ ਦਾ ਨਾ ਰਿਸ਼ਤਾ ਨਹੀਂ ਹੋ ਰਿਹਾ ਸੀਗਾ ਕਿਤੇ, ਕਹਿੰਦੇ ਸਾਡੀ ਉਮਰ ਵੀ ਜਾ ਰਹੀ ਸੀਗੀ। ਤੇ ਪਰ ਵੀਰ ਜੀ ਦੱਸਦੇ ਨੇ, ਕਹਿੰਦੇ ਕਿ ਬਾਬਾ ਦੀਪ ਸਿੰਘ ਜੀ ਤੇ ਇੰਨਾ ਤਾਂ ਵਿਸ਼ਵਾਸ ਸੀਗਾ ਕਿ ਜਿੱਥੇ ਇੰਨੇ ਕਰਜ਼ਿਆਂ ਤੋਂ ਉਹਨਾਂ ਨੇ ਮੁਕਤ ਕਰਾਤਾ, ਕਿ ਇੰਨੀਆਂ ਵੱਡੀਆਂ ਵੱਡੀਆਂ ਤਕਲੀਫਾਂ ਚੋਂ ਸਾਨੂੰ ਬਾਹਰ ਲਿਆਏ, ਤੇ ਇਹ ਵੀ ਚਲੋ ਕੋਈ ਵੱਡੀ ਗੱਲ ਨਹੀਂ। ਪਰ ਵੀਰ ਜੀ ਕਹਿੰਦੇ ਬਸ ਪਰੇਸ਼ਾਨੀ ਇਸ ਚੀਜ਼ ਦੀ ਸੀਗੀ ਕਿ ਸਾਡੀ ਦੋਨਾਂ ਭੈਣ ਭਰਾਵਾਂ ਦੀ ਉਮਰ ਹੁੰਦੀ ਜਾਂਦੀ ਸੀ। ਵੀਰ ਜੀ ਕਹਿੰਦੇ ਰਿਸ਼ਤੇ ਤਾਂ ਬਹੁਤ ਆਉਂਦੇ ਸੀ, ਪਰ ਕਈ ਵਾਰੀ ਚਲੋ ਗੱਲ ਨਾ ਨੇਪਰੇ ਚੜ੍ਹਨੀ, ਕਈ ਵਾਰ ਅਗਲੇ ਨੇ ਕਹਿ ਦੇਣਾ ਹਾਂਜੀ ਤੁਹਾਨੂੰ ਦੱਸਾਂਗੇ, ਮੁੜ ਕੇ ਕੋਈ ਰਿਪਲਾਈ ਨਾ ਆਉਣਾ, ਜਾਂ ਵੀਰ ਜੀ ਕਹਿੰਦੇ ਕਈ ਵਾਰੀ ਸਾਨੂੰ ਨਾ ਕੁਛ ਸੱਟ ਲੱਗਣਾ। ਸੋ ਇਦਾਂ ਹੀ ਵੀਰ ਜੀ ਕਹਿੰਦੇ ਕਿ ਰਿਸ਼ਤਾ ਨਹੀਂ ਹੋ ਰਿਹਾ ਸੀਗਾ। ਸੋ ਉਹ ਕਹਿੰਦੇ ਕਿ ਚਲੋ ਵੀਰ ਜੀ ਕਹਿੰਦੇ ਕਿ ਮੈਂ ਗੁਰਦੁਆਰਾ ਸਾਹਿਬ ਵੀ ਜਾਣਾ। ਵੀਰ ਜੀ ਕਹਿੰਦੇ ਕਿ ਜਦੋਂ ਸਾਡੇ ਪਰਿਵਾਰ ਤੇ ਇੰਨੀ ਬਾਬਾ ਦੀਪ ਸਿੰਘ ਜੀ ਦੀ ਮਿਹਰ ਹੋਈ ਨਾ, ਵੀਰ ਜੀ ਕਹਿੰਦੇ ਕਿ ਇਹ ਨਹੀਂ ਸੀਗਾ ਕਿ ਅੱਜ ਸਾਡੇ ਚੰਗੇ ਦਿਨ ਆ ਗਏ ਤੇ ਅਸੀਂ ਉਸ ਤੋਂ ਬਾਅਦ ਹਨਾ ਕਿ ਬਾਣੀ ਪੜ੍ਹਨੀ ਛੱਡਤੀ ਜਾਂ ਗੁਰਦੁਆਰਾ ਸਾਹਿਬ ਜਾਣਾ ਬੰਦ ਕਰਤਾ। ਵੀਰ ਜੀ ਕਹਿੰਦੇ ਅਸੀਂ ਕਦੀ ਵੀ ਇਦਾਂ ਨਹੀਂ ਸੋਚਿਆ ਸੀਗਾ, ਕਦੀ ਅਸੀਂ ਉਹ ਸਫਲਤਾ ਨੂੰ ਆਪਣੇ ਦਿਮਾਗ ਤੇ ਹਾਵੀ ਨਹੀਂ ਹੋਣ ਦਿੱਤਾ, ਕਿਉਂਕਿ ਅਕਸਰ ਲੋਕ ਜੀ ਇਦਾਂ ਹੀ ਕਰਦੇ ਨੇ, ਜਦੋਂ ਚੰਗੇ ਦਿਨ ਆਉਂਦੇ ਨੇ ਤੇ ਫਿਰ ਉਹ ਵਾਹਿਗੁਰੂ ਨੂੰ ਵਿਸਾਰ ਦਿੰਦੇ ਨੇ, ਉਹ ਬਾਣੀ ਪੜ੍ਹਨਾ ਬੰਦ ਕਰ ਦਿੰਦੇ ਨੇ ਜਾਂ ਗੁਰਦੁਆਰਾ ਸਾਹਿਬ ਨਹੀਂ ਜਾਂਦੇ। ਪਰ ਵੀਰ ਜੀ ਕਹਿੰਦੇ ਕਿ ਅਸੀਂ ਕਦੀ ਵੀ ਅਸੀਂ ਉਹਦੇ ਹਮੇਸ਼ਾ ਅਸੀਂ ਉਹਨਾਂ ਦਾ ਸ਼ੁਕਰਾਨਾ ਕੀਤਾ, ਹਮੇਸ਼ਾ ਅਸੀਂ ਝੁੱਕ ਕੇ ਹੀ ਰਹੇ, ਕਿਉਂਕਿ ਪਿਤਾ ਜੀ ਹਮੇਸ਼ਾ ਕਹਿੰਦੇ ਸਾਨੂੰ ਇਹੀ ਸਮਝਾਉਂਦੇ ਹੁੰਦੇ ਸੀ ਕਿ ਨੀਵੇਂ ਰੁੱਖਾਂ ਨੂੰ ਹੀ ਫਲ ਲੱਗਦਾ ਆ। ਸੋ ਵੀਰ ਜੀ ਕਹਿੰਦੇ ਕਦੀ ਵੀ ਉਸ ਸਫਲਤਾ ਨੂੰ ਆਪਣੇ ਦਿਮਾਗ ਤੇ ਨਹੀਂ ਹਾਵੀ ਹੋਣ ਦਿੱਤਾ, ਹਮੇਸ਼ਾ ਪਰਮਾਤਮਾ ਦੇ ਭਾਣੇ 'ਚ ਰਹੇ। ਤੇ ਵੀਰ ਜੀ ਕਹਿੰਦੇ ਕਿ ਪਰ ਇੱਕ ਐਂ ਜ਼ਰੂਰ ਸੀਗਾ ਕਿ ਚਲੋ ਜੇ ਵਾਹਿਗੁਰੂ ਜੀ ਨੇ ਜਿੱਥੇ ਇੰਨੀ ਕਾਰਜ ਸਵਾਰੇ ਆ ਹਨਾ ਕਿ ਰਿਸ਼ਤਾ ਵੀ ਹੋ ਜਾਵੇ, ਚਲੋ ਭੈਣ ਵੀ ਆਪਣੇ ਘਰ ਚਲੀ ਜਾਵੇ, ਕਿਉਂਕਿ ਅਜੇ ਵੀ ਸਿਰ ਤੇ ਨਹੀਂ ਸੀਗੇ। ਸੋ ਇਸ ਕਰਕੇ ਜੋ ਭੈਣ ਦੀ ਜ਼ਿੰਮੇਵਾਰੀ ਸੀਗੀ ਕਹਿੰਦੇ ਉਹ ਮੇਰੇ ਸਿਰ ਤੇ ਸੀਗੀ। ਸੋ ਵੀਰ ਜੀ ਕਹਿੰਦੇ ਕਿ ਬਹੁਤ ਜ਼ਿਆਦਾ ਯਾਨੀ ਰਿਸ਼ਤੇ ਦੇਖਣੇ, ਉਹ ਵੀਰ ਜੀ ਕਹਿੰਦੇ ਮੈਨੂੰ ਹਜੇ ਆਪਣਾ ਨਾ ਹੋਣਾ ਕਿ ਚਲੋ ਮੇਰਾ ਤਾਂ ਫਿਰ ਵੀ ਹੋ ਜਾਊਗਾ ਕਿ ਕੋਈ ਗੱਲ ਨਹੀਂ, ਪਹਿਲਾਂ ਭੈਣ ਦਾ ਕਰਨਾ ਮੈਂ ਵਿਆਹ। ਸੋ ਵੀਰ ਜੀ ਕਹਿੰਦੇ ਇਦਾਂ ਹੀ ਮੈਂ ਫਿਰ ਇੱਕ ਦਿਨ ਸੋਚਿਆ ਕਿ ਕਿਉਂ ਨਾ ਮੈਂ ਦੁਬਾਰਾ ਚਾਚੀ ਜੀ ਕੋਲ ਜਾ ਕੇ ਆਵਾਂ, ਕਿਉਂਕਿ ਜਿਹੜੇ ਬਜ਼ੁਰਗ ਹੁੰਦੇ ਆ ਨਾ ਉਹਨਾਂ ਕੋਲ ਬਹੁਤ ਕੁਝ ਸਿੱਖਣ ਨੂੰ ਮਿਲਦਾ ਜੀ ਆਪਾਂ ਨੂੰ। ਸੋ ਵੀਰ ਜੀ ਕਹਿੰਦੇ ਮੈਂ ਦੁਬਾਰਾ ਆਪਣੀ ਚਾਚੀ ਜੀ ਦੇ ਕੋਲ ਜਾਣਾ।
ਤੇ ਉਹਨਾਂ ਨਾਲ ਮੈਂ ਸਾਰੀ ਗੱਲਬਾਤ ਕਰਦਾ ਇਦਾਂ ਕਿ waheguru ਜੀ ਦੀ ਬਹੁਤ ਕਿਰਪਾ ਹੋਈ ਆ ਕਿ ਤੁਹਾਡੇ ਕਹੇ ਤੇ ਆਪਾਂ ਦਸਵੰਧ ਕੱਢਣਾ ਵੀ ਸ਼ੁਰੂ ਕਰਿਆ। ਤੇ ਫਿਰ ਵੀਰ ਜੀ ਦੱਸਦੇ ਨੇ ਕਿ ਮੈਂ ਆਪਣੀ ਚਾਚੀ ਜੀ ਨਾਲ ਸਾਰੀਆਂ ਗੱਲਾਂ ਸ਼ੇਅਰ ਕਰੀਆਂ ਤੇ ਉਹਨਾਂ ਨੂੰ ਆ ਵੀ ਕਿਹਾ ਕਿ ਚਾਚੀ ਜੀ ਹਨਾ ਕੋਈ ਰਿਸ਼ਤਾ ਨਹੀਂ ਹੋ ਰਿਹਾ ਹੈਗਾ, ਮੈਨੂੰ ਮੇਰੇ ਨਾਲੋਂ ਵੱਧ ਮੇਰੀ ਭੈਣ ਦੀ ਟੈਨਸ਼ਨ ਆ ਕਿ ਤੁਸੀਂ ਵੀ ਰਿਸ਼ਤੇ ਬਹੁਤ ਦੱਸੇ ਇਦਾਂ ਤਾਂ, ਪਰ ਕੋਈ ਨੇਪਰੇ ਨਹੀਂ ਚੜ ਰਿਹਾ ਹੈਗਾ ਕਿ ਕੀ ਇਦਾਂ ਦਾ ਕਰੀਏ ਕਿ ਹਨਾ ਕਿ waheguru ਜੀ ਦੀ ਮਿਹਰ ਹੋਵੇ ਕਿ ਚਲੋ ਜਿਹੜਾ ਆ ਵੀ ਕੰਮ ਆਪਣਾ ਨੇਪਰੇ ਚੜ ਜਾਵੇ। ਤੇ ਕਹਿੰਦੇ ਫਿਰ ਜਿਹੜੇ ਸਾਡੇ ਚਾਚੀ ਜੀ ਸੀਗੇ ਉਹ ਬਹੁਤ ਹੀ ਜ਼ਿਆਦਾ ਕਹਿੰਦੇ ਸਮਝਦਾਰ ਸੀਗੇ। ਤੇ ਵੀਰ ਜੀ ਦੱਸਦੇ ਨੇ, ਕਹਿੰਦੇ ਜਿਹੜੇ ਮੇਰੇ ਚਾਚੀ ਜੀ ਆ ਉਹਨਾਂ ਨੇ ਕਿਹਾ ਤੁਸੀਂ ਨਾ ਇੱਕ ਵਾਰੀ ਸ਼ਹੀਦਾਂ ਸਿੰਘਾਂ ਦੀ ਤੁਸੀਂ ਪੋਸ਼ਾਕ ਦੇ ਕੇ ਦੇਖੋ ਗੁਰਦੁਆਰਾ ਸਾਹਿਬ, ਤੇ ਜਿਵੇਂ ਮੱਸਿਆ ਆਉਂਦੀ ਆ, ਸੰਗਰਾਂਦ ਆਉਂਦੀ ਆ, ਕਿ ਤੁਸੀਂ ਕਰਕੇ ਦੇਖੋ ਹਨਾ, ਤੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਜ਼ਰੂਰ ਹੋਊਗੀ। ਤੇ ਵੀਰ ਜੀ ਕਹਿੰਦੇ ਜਿੱਦਾਂ ਮੇਰੇ ਚਾਚੀ ਜੀ ਨੇ ਦੱਸਿਆ ਕਿ ਸਾਡੇ ਘਰ ਦਾ ਵੀ ਜਦੋਂ ਕੋਈ ਕੰਮ ਅੜਦਾ ਵਾ ਕਿ ਅਸੀਂ ਸੰਗਰਾਂਦ ਨੂੰ, ਮੱਸਿਆ ਨੂੰ, ਸ਼ਹੀਦਾਂ ਸਿੰਘਾਂ ਦੀ ਅਸੀਂ ਪੋਸ਼ਾਕ ਦਿੰਨੇ ਆ ਉਹਨਾਂ ਦੇ ਨਾਮ ਦੀ, ਸੋ ਜਿਹੜੇ ਸਾਡੇ ਫਿਰ ਕੰਮ ਅੜਦੇ ਹੁੰਦੇ ਨੇ ਉਹ ਨੇਪਰੇ ਚੜ ਜਾਂਦੇ ਨੇ। ਸੋ ਵੀਰ ਜੀ ਕਹਿੰਦੇ ਕਿ ਇਦਾਂ ਹੀ ਹੁੰਦਾ, ਮੈਂ ਆਪਣੀ ਚਾਚੀ ਜੀ ਦੀ ਗੱਲ ਨੂੰ ਗੱਠ ਬੰਨ ਲੈਂਦਾ ਵਾਂ। ਤੇ ਵੀਰ ਜੀ ਕਹਿੰਦੇ ਕਿ ਜਦੋਂ ਅਗਲੀ ਸੰਗਰਾਂਦ ਆਉਂਦੀ ਆ ਕਿ ਮੈਂ ਸ਼ਹੀਦਾਂ ਸਿੰਘਾਂ ਦੀ ਕਹਿੰਦੇ ਮੈਂ ਸਾਰੀ ਉਹਨਾਂ ਤੋਂ ਜਾਣਕਾਰੀ ਲੈ ਕੇ ਆਉਣਾ ਵਾਂ ਕਿ ਕਿਵੇਂ ਪੋਸ਼ਾਕ ਲੈਣੀ ਹੈ ਨਾ, ਕਿਵੇਂ ਤੁਸੀਂ ਉੱਥੇ ਦੇਣੀ ਆ, ਮੈਂ ਸਾਰਾ ਕਹਿੰਦੇ ਮੈਂ ਪੁੱਛ ਕੇ ਆਉਣਾ। ਸੋ ਵੀਰ ਜੀ ਕਹਿੰਦੇ ਫਿਰ ਜਦੋਂ ਸੰਗਰਾਂਦ ਆਉਂਦੀ ਆ ਕਿ ਮੈਂ ਸ਼ਹੀਦਾਂ ਸਿੰਘਾਂ ਦੀ ਜਿਹੜੀ ਪੋਸ਼ਾਕ ਆ ਉਹ ਗੁਰਦੁਆਰਾ ਸਾਹਿਬ ਲੈ ਕੇ ਜਾਣਾ, ਉੱਥੇ ਪਾਠੀ ਜੀ ਨੂੰ ਕਹਿੰਦੇ ਮੈਂ ਉੱਥੇ ਦੇ ਕੇ ਆਉਣਾ ਵਾਂ, ਜਿਵੇਂ ਵੀ ਪੂਰਾ ਦੱਸਿਆ ਸੀ ਮੈਨੂੰ ਚਾਚੀ ਜੀ ਨੇ। ਸੋ ਵੀਰ ਜੀ ਕਹਿੰਦੇ ਪਹਿਲੀ ਸੰਗਰਾਂਦ ਆਉਂਦੀ ਆ, ਦੂਸਰੀ ਸੰਗਰਾਂਦ ਆਉਂਦੀ ਆ, ਕਹਿੰਦੇ ਤੀਸਰੀ ਸੰਗਰਾਂਦ ਆਉਣ ਤੋਂ ਪਹਿਲਾਂ ਕਿ ਮੇ ਕਿ ਮੇਰੇ ਭੈਣ ਲਈ ਇੱਕ ਬਹੁਤ ਹੀ ਵਧੀਆ ਰਿਸ਼ਤਾ ਆਉਂਦਾ, ਬਹੁਤ ਹੀ ਵਧੀਆ ਪਰਿਵਾਰ ਮਿਲਦਾ ਜੀ ਸਾਨੂੰ। ਕਹਿੰਦੇ ਕਿ ਜਿਹੜਾ ਉਹ ਲੜਕਾ ਹੁੰਦਾ ਉਹ ਬਾਹਰ ਕੈਨੇਡਾ ਦੇ ਵਿੱਚ ਸੈਟਲ ਹੁੰਦਾ ਆ ਤੇ ਬਹੁਤ ਵਧੀਆ ਯਾਨੀ ਫੈਮਿਲੀ ਸਾਨੂੰ ਮਿਲਦੀ ਆ, ਤੇ ਕੈਨੇਡਾ ਦਾ ਪੱਕਾ ਪੀਆਰ ਹੁੰਦਾ ਜੀ ਉਹ ਲੜਕਾ। ਸੋ ਵੀਰ ਜੀ ਦੱਸਦੇ ਨੇ, ਕਹਿੰਦੇ ਜਦੋਂ ਮੇਰੀ ਸਿਸਟਰ ਦਾ ਰਿਸ਼ਤਾ ਹੋ ਜਾਂਦਾ ਆ ਤੇ ਉਸ ਤੋਂ ਬਾਅਦ ਜੀ ਕਹਿੰਦੇ ਦੋ ਮਹੀਨਿਆਂ ਦੇ ਵਿੱਚ ਵਿੱਚ ਮੇਰਾ ਵੀ ਰਿਸ਼ਤਾ ਹੋ ਜਾਂਦਾ ਆ ਤੇ ਮੈਨੂੰ ਵੀ ਬਹੁਤ ਵਧੀਆ ਮੈਨੂੰ ਇੱਕ ਪਰਿਵਾਰ ਦੀ ਲੜਕੀ ਦਾ ਰਿਸ਼ਤਾ ਆਉਂਦਾ। ਸੋ ਵੀਰ ਜੀ ਕਹਿੰਦੇ ਕਿ ਤੁਸੀਂ ਮੰਨਣਾ ਨਹੀਂ, ਛੇ ਮਹੀਨਿਆਂ ਦੇ ਅੰਦਰ ਅੰਦਰ ਕਹਿੰਦੇ ਸਾਡੇ ਦੋਨਾਂ ਭੈਣ ਭਰਾਵਾਂ ਦਾ ਰਿਸ਼ਤਾ ਹੋ ਜਾਂਦਾ ਆ ਤੇ ਫਿਰ ਜੀ ਸਾਡਾ ਵਿਆਹ ਵੀ ਹੋ ਜਾਂਦਾ ਵਾ। ਤੇ ਤੇ ਵੀਰ ਜੀ ਦੱਸਦੇ ਨੇ ਕਿ ਅੱਜ ਮੇਰੇ ਜਿਹੜੇ ਸਿਸਟਰ ਨੇ ਉਹ ਕੈਨੇਡਾ ਦੇ ਵਿੱਚ ਸ਼ਿਫਟ ਨੇ, ਉਹਨਾਂ ਦੀ ਮੈਰਿਜ ਹੋ ਜਾਂਦੀ ਆ ਤੇ ਉਹ ਕੈਨੇਡਾ ਚਲੇ ਜਾਂਦੇ ਨੇ, ਉਹਨਾਂ ਦੇ ਦੋ ਬੱਚੇ ਨੇ। ਤੇ ਵੀਰ ਜੀ ਦੱਸਦੇ ਨੇ ਕਿ ਸਾਡੀ ਫੈਮਿਲੀ ਵੀ ਬਹੁਤ ਯਾਨੀ ਵਧੀਆ ਵਾ ਜੀ। ਕਹਿੰਦੇ ਮੇਰੀ ਵਾਈਫ ਆ, ਉਹਨਾਂ ਦਾ ਵੀ ਸੁਭਾਅ ਬਹੁਤ ਵਧੀਆ ਵਾ। ਕਹਿੰਦੇ waheguru ਜੀ ਦੀ ਕਿਰਪਾ ਦੇ ਨਾਲ ਇੱਕ waheguru ਜੀ ਨੇ ਸਾਨੂੰ ਵੀ ਮੁੰਡੇ ਦੀ ਦਾਤ ਬਖਸ਼ੀ ਆ ਕਿ ਮੇਰੇ ਪਿਤਾ ਜੀ ਵੀ ਬਹੁਤ ਖੁਸ਼ ਨੇ। ਸਾਡਾ ਸਾਰਾ ਪਰਿਵਾਰ ਕਹਿੰਦੇ ਬਾਬਾ ਦੀਪ ਸਿੰਘ ਜੀ ਦੀ ਮਿਹਰ ਨਾਲ ਕਿ ਬਹੁਤ ਹੀ ਜ਼ਿਆਦਾ ਜੀ ਅੱਜ ਖੁਸ਼ ਆ ਸਾਰੀ ਫੈਮਿਲੀ। ਕਹਿੰਦੇ waheguru ਜੀ ਨੇ ਗਰੀਬੀ ਵੀ ਦੂਰ ਕੀਤੀ ਸਾਡੇ ਘਰ ਦੀ, ਰਿਸ਼ਤੇ ਵੀ ਇੰਨੇ ਵਧੀਆ ਕਰਵਾਏ ਸਾਡੇ ਦੋਨਾਂ ਭੈਣ ਭਰਾਵਾਂ ਦੇ। ਸੋ ਵੀਰ ਜੀ ਕਹਿੰਦੇ ਕਿ ਅੱਜ ਜੇ ਸਾਡੇ ਮਾਤਾ ਜੀ ਹੁੰਦੇ ਉਹ ਵੀ ਬਹੁਤ ਖੁਸ਼ ਹੁੰਦੇ ਆਪਣੀ ਫੈਮਿਲੀ ਨੂੰ ਇੰਨਾ ਖੁਸ਼ ਦੇਖ ਕੇ। ਸੋ ਵੀਰ ਜੀ ਕਹਿੰਦੇ ਨੇ, ਕਹਿੰਦੇ ਕਿ ਦੇਖੋ ਜੀ ਕਿ ਜਦੋਂ ਮੈਂ ਦਸਵੰਧ ਕੱਢਿਆ ਤੇ ਉਸ ਤੋਂ ਬਾਅਦ ਜੀ ਕਹਿੰਦੇ ਮੈਂ ਸ਼ਹੀਦਾਂ ਸਿੰਘਾਂ ਦੀ ਜਦੋਂ ਪੋਸ਼ਾਕ ਵੀ ਦੇਣੀ ਸ਼ੁਰੂ ਕਰਦੀ ਜੀ, ਕਹਿੰਦੇ ਕਿ ਉਸ ਤੋਂ ਬਾਅਦ ਯਾਨੀ ਸਾਡੇ ਜਿਹੜੇ ਕੰਮ ਵਾ ਹੋਰ ਵੀ ਜ਼ਿਆਦਾ ਕਹਿੰਦੇ ਵਧੀਆ ਹੋਣ ਲੱਗ ਗਏ ਕਿ ਵਾਹਿਗੁਰੂ ਬਾਬਾ ਦੀਪ ਸਿੰਘ ਜੀ ਦੀ ਹੋਰ ਵੀ ਕਹਿੰਦੇ ਕਿਰਪਾ ਵਰਤੀ ਸਾਡੇ ਘਰ ਤੇ। ਤੇ ਵੀਰ ਜੀ ਕਹਿੰਦੇ ਕਿ ਇਹ ਵੀ ਨਹੀਂ ਹੈਗਾ ਕਿ ਜੇ ਅੱਜ ਅਸੀਂ ਆਪਣੀ ਲਾਈਫ 'ਚ ਇੰਨੇ ਸੈੱਟ ਆ ਕਿ ਅਸੀਂ ਕਹਿੰਦੇ ਉਹਨਾਂ ਨੂੰ ਵਿਸਾਰ ਦਿੱਤਾ ਵਾ। ਵੀਰ ਜੀ ਕਹਿੰਦੇ ਨਹੀਂ, ਸਾਡਾ ਸਮੇਂ ਹੋਰ ਵੀ ਜ਼ਿਆਦਾ ਟਰਸਟ ਬਾਣੀ ਤੇ ਵੱਧ ਗਿਆ। ਕਹਿੰਦੇ ਅਸੀਂ ਹੋਰ ਵੀ ਜ਼ਿਆਦਾ, ਵੀਰ ਜੀ ਕਹਿੰਦੇ ਇੰਨੀ ਕਿਰਪਾ ਹੋਈ ਨਾ ਸਾਡੇ ਪਰਿਵਾਰ ਤੇ ਕਿ ਅੱਜ ਅਸੀਂ ਅੰਮ੍ਰਿਤ ਵੀ ਛਕ ਲਿਆ ਵਾ। ਤੇ ਵੀਰ ਜੀ ਕਹਿੰਦੇ ਕਿ ਮੈਂ ਵੀ ਅੰਮ੍ਰਿਤ ਛਕਿਆ, ਪਿਤਾ ਜੀ ਨੇ ਤਾਂ ਪਹਿਲਾਂ ਛਕਿਆ ਹੀ ਹੋਇਆ ਸੀਗਾ ਕਿ ਮੈਂ ਵੀ ਅੰਮ੍ਰਿਤ ਛਕ ਲਿਆ, ਮੇਰੀ ਵਾਈਫ ਨੇ ਵੀ ਅੰਮ੍ਰਿਤ ਛਕਿਆ ਹੋਇਆ। ਸੋ ਵੀਰ ਜੀ ਕਹਿੰਦੇ ਕਿ ਸਾਡੇ ਤੇ ਬਹੁਤ ਜ਼ਿਆਦਾ ਕਿਰਪਾ ਹੋਈ ਆ ਬਾਬਾ ਦੀਪ ਸਿੰਘ ਜੀ ਦੀ। ਤੇ ਮੈਂ ਤੁਹਾਨੂੰ ਵੀ ਇਹੀ ਕਹਿਣਾ ਚਾਹੁੰਦੀ ਆ ਕਿ ਜੇ ਤੁਸੀਂ ਵੀ ਹਨਾ ਆਪਣੇ ਘਰ ਦੇ ਵਿੱਚ ਜਦੋਂ ਤੁਸੀਂ ਬਾਣੀ ਪੜ੍ਹਦੇ ਹੋ, ਤੁਸੀਂ chopehrasahib ਵੀ ਜ਼ਰੂਰ ਕੱਟਿਆ ਕਰੋ। ਇਹ ਨਹੀਂ ਹੈਗਾ ਕਿ ਤੁਸੀਂ ਤੁਸੀਂ ਸਿਰਫ ਜੇ chopehrasahib ਹੀ ਕੱਟਦੇ ਹੋ ਕਿ ਤੁਸੀਂ ਬਾਕੀ ਦਿਨ ਬਾਣੀ ਨਹੀਂ ਪੜ੍ਹਨੀ, ਇਦਾਂ ਨਾ ਕਰਿਆ ਕਰੋ ਜੀ। ਤੁਸੀਂ ਬਾਕੀ ਦਿਨ ਵੀ ਬਾਣੀ ਪੜ੍ਹੋ, ਬਾਕੀ ਦਿਨ ਵੀ ਪੜ੍ਹੋ, chopehrasahib ਵੀ ਕੱਟੋ, ਧੰਨ ਧੰਨ ਬਾਬਾ ਦੀਪ ਸਿੰਘ ਜੀ ਬਹੁਤ ਕਿਰਪਾ ਕਰਦੇ ਨੇ, ਉਹ ਵੀ ਦੇ ਦਿੰਦੇ ਨੇ ਜੋ ਕਿਸਮਤ ਦੇ ਵਿੱਚ ਨਹੀਂ ਲਿਖਿਆ ਹੁੰਦਾ। ਗੱਲ ਹੁੰਦੀ ਆ ਸਿਰਫ ਵਿਸ਼ਵਾਸ ਦੀ, ਥੋੜਾ ਵਿਸ਼ਵਾਸ ਰੱਖਿਆ ਕਰੋ, ਕਿਉਂਕਿ ਨਾ ਕਈ ਵਾਰ ਵਾਹਿਗੁਰੂ ਜੀ ਆਪਣਾ ਆਪਣੀ ਪ੍ਰੀਖਿਆ ਵੀ ਲੈਂਦੇ ਆ ਹਨਾ। ਸੋ ਇਸ ਕਰਕੇ ਜਿਹੜੀ ਚੀਜ਼ ਕਈ ਵਾਰੀ ਤੁਹਾਨੂੰ ਨਹੀਂ ਵੀ ਮਿਲਦੀ ਹੈਗੀ, ਉਹਦੇ ਲਈ ਤੁਸੀਂ ਬਲੇਮ ਨਾ ਕਰਿਆ ਕਰੋ ਵਾਹਿਗੁਰੂ ਜੀ ਨੂੰ, ਕਿਉਂਕਿ ਉਹ ਉਹਨਾਂ ਦੀ ਰਜ਼ਾ ਪਤਾ ਨਹੀਂ ਕੀ ਆ ਹਨਾ। ਜੋ ਉਹਨਾਂ ਦੀ ਰਜ਼ਾ ਵਾ, ਉਹਨਾਂ ਨੇ ਆਪਾਂ ਨੂੰ ਉਹਦੇ ਵਿੱਚ ਹੀ ਰੱਖਣਾ, ਆਪਾਂ ਨੂੰ ਰਹਿਣਾ ਵੀ ਉਹਦੀ ਰਜ਼ਾ ਵਿੱਚ ਹੀ ਚਾਹੀਦਾ ਵਾ, ਕਿਉਂਕਿ ਵਾਹਿਗੁਰੂ ਜੀ ਨੂੰ ਪਤਾ ਵਾ ਕਿ ਆਪਣੇ ਲਈ ਕੀ ਸਹੀ ਆ, ਕੀ ਗਲਤ ਆ। ਸੋ ਇਸ ਕਰਕੇ ਤੁਸੀਂ ਜਦੋਂ ਵੀ ਪਰਮਾਤਮਾ ਤੋਂ ਤੁਸੀਂ ਬਾਣੀ ਪੜ੍ਹਦੇ ਹੋ, ਤੁਸੀਂ ਹਮੇਸ਼ਾ ਇਹੀ ਮੰਗਿਆ ਕਰੋ ਕਿ ਵਾਹਿਗੁਰੂ ਸਾਡੇ ਲਈ ਉਹ ਕਰਿਓ ਜੋ ਸਾਡੇ ਲਈ ਸਹੀ ਆ ਹਨਾ, ਕਿ ਸਾਡੇ ਲਈ ਤੁਸੀਂ ਉਹ ਰਾਹ ਚੁਣਿਓ ਜਿਹਦੇ ਵਿੱਚ ਸਾਨੂੰ ਤੰਗੀਆਂ ਤਕਲੀਫਾਂ ਨਾ ਆਉਣ। ਤੇ ਦੇਖਿਓ ਤੁਸੀਂ ਵਾਹਿਗੁਰੂ ਜੀ ਨੇ ਤੁਹਾਡੀਆਂ ਕਿੰਨੀਆਂ ਝੋਲੀਆਂ ਭਰਨੀਆਂ। ਤੇ ਤੁਹਾਨੂੰ ਵੀ ਲੱਗਦਾ ਵਾ ਜੇ ਤੁਹਾਡੇ ਕੋਈ ਏਦਾਂ ਕੰਮ ਅੜਦੇ ਨੇ ਕਿ ਤੁਸੀਂ ਵੀ ਸ਼ਹੀਦਾਂ ਸਿੰਘਾਂ ਦੀ ਪੋਸ਼ਾਕ ਦੇ ਕੇ ਜ਼ਰੂਰ ਦੇਖੋ ਜੀ ਗੁਰਦੁਆਰਾ ਸਾਹਿਬ, ਤੇ ਹੋ ਸਕਦਾ ਵਾਹਿਗੁਰੂ ਜੀ ਤੁਹਾਡੇ ਤੇ ਵੀ ਏਦਾਂ ਹੀ ਕਿਰਪਾ ਕਰਨ। ਸੋ ਬਾਕੀ ਜੀ ਦਸਵੰਧ ਕੱਢਿਆ ਕਰੋ, ਚਾਹੇ ਤੁਸੀਂ ਜਿੰਨੀ ਮਰਜ਼ੀ ਕਮਾਈ ਆ ਜੀ, ਤੁਹਾਡੀ ਮਹੀਨੇ ਦੀ ਜਿੰਨੀ ਮਰਜ਼ੀ ਇਨਕਮ ਆ, ਥੋੜੀ ਆ ਤਾਂ ਵੀ ਕੋਈ ਗੱਲ ਨਹੀਂ ਜੀ ਹਨਾ। ਥੋੜੀ ਚੋਂ ਵੀ ਜੇ ਤੁਸੀਂ ਜਿੰਨੀ ਵੀ ਕੱਢ ਸਕਦੇ ਹੋ, ਜੇ ਤੁਸੀਂ ਮਹੀਨੇ ਦਾ ਪੰਜ ਹਜ਼ਾਰ ਵੀ ਕਮਾਉਂਦੇ ਹੋ, ਉਹ ਚੋਂ ਵੀ ਇਹ ਆਪਣਾ ਦਸਵੰਧ ਕੱਢੋ, ਜਿੰਨਾ ਵੀ ਤੁਹਾਡੀ ਸ਼ਰਧਾ ਵਾ ਹਨਾ। ਥੋੜਾ ਬਹੁਤ ਤੁਸੀਂ ਕੰਟਰੀਬਿਊਟ ਜ਼ਰੂਰ ਕਰਿਆ ਕਰੋ ਗੁਰਦੁਆਰਾ ਸਾਹਿਬ, ਲੰਗਰ ਹਾਲ ਦੇ ਵਿੱਚ ਤੁਸੀਂ ਉੱਥੇ ਕੋਈ ਅਨਾਜ ਦੀ ਸੇਵਾ ਕਰ ਸਕਦੇ ਹੋ ਹਨਾ। ਤੁਸੀਂ ਕੋਈ ਵੀ, ਜਾਂ ਤੁਸੀਂ ਉਦਾਂ ਹੀ ਕੋਈ ਗਰੀਬ ਫੈਮਿਲੀ ਲੱਭ ਲਓ। ਸਭ ਤੋਂ ਜ਼ਿਆਦਾ ਜਿਹੜੀ ਮੇਨ ਵਾ ਦੇਖੋ ਜੀ ਸੇਵਾ ਸਭ ਤੋਂ, ਯਾਨੀ ਕਹਿੰਦੇ ਆ ਕਿ ਵੀਰ ਜੀ ਜਿਵੇਂ ਦੱਸਦੇ ਸੀਗੇ, ਉਹਨਾਂ ਨੇ ਇਹ ਵੀ ਦੱਸਿਆ ਸੀਗਾ, ਕਹਿੰਦੇ ਕਿ ਅੱਗੇ ਅੱਗੇ ਅਸੀਂ ਦਸਵੰਧ ਕੱਢਦੇ ਸੀ ਨਾ ਕਿ ਪ੍ਰਮਾਤਮਾ ਨੇ ਉਹ ਵੀ ਦਿਨ ਲਿਆ, ਤੇ ਕਹਿੰਦੇ ਅੱਜ ਅਸੀਂ ਗਰੀਬਾਂ ਦੀ ਵੀ ਹੈਲਪ ਕਰਦੇ ਆ। ਸੋ ਹਰ ਇੱਕ ਕੋਈ ਪਿੰਡ ਵਾ ਜਾਂ ਤੁਸੀਂ ਜਿੱਦਾਂ ਸ਼ਹਿਰ 'ਚ ਵੀ ਰਹਿੰਦੇ ਹੋ, ਤੁਹਾਡੇ ਆਲੇ ਦੁਆਲੇ ਕੋਈ ਨਾ ਕੋਈ ਇੱਦਾਂ ਦਾ ਘਰ ਪੱਕਾ ਹੋਊਗਾ, ਤੁਹਾਡੇ ਪਿੰਡ ਦੇ ਵਿੱਚ ਹੀ ਕੋਈ ਨਾ ਕੋਈ ਇੱਦਾਂ ਦੀ ਫੈਮਿਲੀ ਪੱਕੀ ਹੋਊਗੀ ਕਿ ਜਿਨ੍ਹਾਂ ਦੇ ਘਰ ਦੇ ਵਿੱਚ ਸ਼ਾਇਦ ਹਨਾ ਸੌਦੇ ਵੀ ਪੂਰੇ ਨਾ ਹੋਣ ਮਹੀਨੇ ਦੇ। ਸੋ ਤੁਸੀਂ ਕੋਈ ਇੱਦਾਂ ਦੀ ਇੱਕ ਫੈਮਿਲੀ ਵੀ ਲੱਭ ਸਕਦੇ ਹੋ, ਤੁਸੀਂ ਉਹਨਾਂ ਦੇ ਕਦੀ ਸੌਦੇ ਹਨਾ ਸਟਵਾ ਤੇ, ਕਦੀ ਸਿਲੰਡਰ ਭਰਾਤਾ। ਤੁਸੀਂ ਕੋਈ ਇੱਦਾਂ ਦੀ ਇੱਕ ਫੈਮਿਲੀ ਲੱਭ ਕੇ, ਕੋਈ ਜਿਹੜੀ ਬਾਕੀ ਗਰੀਬ ਹੋਵੇ, ਜਿਨ੍ਹਾਂ ਨੂੰ ਤੁਸੀਂ ਹੈਲਪ ਕਰ ਸਕਦੇ ਹੋ, ਤੁਸੀਂ ਕਰਨੀ ਸ਼ੁਰੂ ਕਰੋ ਤੇ ਬਿਨਾਂ ਰੌਲਾ ਪਾਏ ਕਰੋ, ਕਿ ਬਿਨਾਂ ਕਿਸੇ ਨੂੰ ਜਤਾਏ ਕਰੋ ਕਿ ਅਸੀਂ ਕਿਸੇ ਦੇ ਲਈ ਇਹ ਸੇਵਾ ਕਰ ਰਹੇ ਹਾਂ। ਦੇਖਿਓ, ਪਰਮਾਤਮਾ ਨੇ ਬਹੁਤ ਕੁਝ ਦੇਣਾ ਤੁਹਾਨੂੰ, ਕਿਉਂਕਿ ਕਹਿੰਦੇ ਜਦੋਂ ਸੇਵਾ ਆਪਾਂ ਕਰਦੇ ਆ ਨਾ ਕਿ ਉਹਦਾ ਫਿਰ ਢੰਡੋਰਾ ਵੀ ਨਹੀਂ ਪਿੱਟਣਾ ਚਾਹੀਦਾ। ਸੋ ਉਹੀ ਸੇਵਾ ਲੱਗਦੀ ਆ ਜੋ ਗੁਪਤ ਤਰੀਕੇ ਨਾਲ ਕੀਤੀ ਹੁੰਦੀ ਆ। ਸੋ ਤੁਸੀਂ ਚਾਹੇ ਗੁਰਦੁਆਰਾ ਸਾਹਿਬ ਸੇਵਾ ਕਰਦੇ ਹੋ, ਆਪਣਾ ਕੋਈ ਵੀ ਕੰਟਰੀਬਿਊਟ ਕਰਦੇ ਹੋ ਤੁਸੀਂ ਪੈਸੇ ਵੱਲੋਂ, ਜਾਂ ਤੁਸੀਂ ਕਿਸੇ ਗਰੀਬ ਦੀ ਹੈਲਪ ਕਰਦੇ ਹੋ, ਬਸ ਚੁੱਪ ਚੁਪੀਤੇ ਆਪਣੀ ਤੁਸੀਂ ਸੇਵਾ ਕਰਿਆ ਕਰੋ। ਦੇਖਿਓ, ਪਰਮਾਤਮਾ ਨੇ ਤੁਹਾਨੂੰ ਬਹੁਤ ਫਲ ਲਾਉਣੇ ਆ। ਇਹ ਸੀਗੀ ਜੀ ਅੱਜ ਦੀ ਸਾਡੀ ਵੀਡੀਓ। ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਤੇ ਧੰਨ ਧੰਨ babadeepsinghji, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ। ਸੋ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ। ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਇਸ ਤੋਂ ਪਹਿਲਾਂ ਇੱਕ ਇੱਕ ਹੋਰ ਰਿਕੁਐਸਟ ਮੈਂ ਕਰਨਾ ਚਾਹੁੰਦੀ ਹਾਂ ਕਿ ਕੱਲ ਆਪਾਂ ਇੱਕ ਮੋਟੀਵੇਸ਼ਨਲ ਵੀਡੀਓ ਪਾਈ ਸੀਗੀ ਆਪਣੇ ਚੈਨਲ ਤੇ, ਭਾਗਾਂ ਦੇ ਵਿੱਚ ਲਿਖਿਆ ਨਾ ਕਿ ਕੋਈ ਮਿਟਾ ਸਕਦਾ ਕਿ ਨਹੀਂ। ਸੋ ਬਹੁਤ ਹੀ ਵਧੀਆ ਇੰਟਰਸਟਿੰਗ ਸਟੋਰੀ ਆ, ਜੇ ਤੁਸੀਂ ਨਹੀਂ ਸੁਣੀ ਤਾਂ ਉਹ ਵੀ ਜਾ ਕੇ ਜ਼ਰੂਰ ਸੁਣਨਾ ਜੀ। ਮੋਟੀਵੇਸ਼ਨਲ ਵੀਡੀਓ ਆ, ਤੁਹਾਨੂੰ ਕਾਫੀ ਮੋਟੀਵੇਸ਼ਨ ਮਿਲੂਗੀ। ਸੋ ਲੋ ਜੀ, ਮਿਲਦੇ ਆ ਫਿਰ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।